ਪੰਜਾਬ ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 21,887 ਤੋਂ ਵੱਧ FIR ਦਰਜ ਕੀਤੀਆਂ ਗਈਆਂ ਹਨ। 33,124 ਤੋਂ ਵੱਧ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ। ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ 9779100200। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਤੇ ਪੰਜਾਬ ਦੇ ਕਈ ਪਿੰਡ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ DainikSavera TV. ਜੈਤੋ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਉਸ ਵੇਲੇ ਸਫਲਤਾ ਮਿਲੀ ਜਦੋਂ ਮਾਰੂ ਹਥਿਆਰਾਂ ਸਮੇਤ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਨਮਸਕਾਰ।
ਸਰ, ਕੀ ਹੈ ਪੂਰਾ ਮਾਮਲਾ ਤੇ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ?
ਇਹ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਮੈਡਮ ਦੇ ਸਖਤ ਹਦਾਇਤ ਹੈ ਸਾਨੂੰ ਸਾਰਿਆਂ ਨੂੰ ਕਿ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ ਹੈ ਜਾਂ ਕੋਈ ਨਸ਼ਿਆਂ ਦਾ ਕੰਮ ਕਰ ਰਹੇ ਆ, ਉਹਨਾਂ ਦੇ ਡੇਲੀ ਬੇਸਿਸ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਕੋਈ ਉਹਨਾਂ ਦੇ ਲਗਾਤਾਰ ਨਿਗਰਾਨੀ ਰੱਖੀ ਜਾਵੇ। ਇਸੇ ਦੀ ਲੜੀ 'ਚ ਹੀ ਥਾਣਾ ਜੈਤੋ ਪੁਲਿਸ ਕਰਮਚਾਰੀਆਂ ਵੱਲੋਂ ਜਦੋਂ ਗਸ਼ਤ ਕੀਤੀ ਜਾ ਰਹੀ ਸੀ ਤਾਂ ਕੋਟਕਪੂਰਾ ਰੋਡ ਤੇ ਇੱਕ ਬੇਬਾਦ ਇੱਟਾਂ ਦਾ ਭੱਠਾ ਹੈ, ਉੱਥੋਂ ਜਿਹੜਾ ਪੰਜ ਲੜਕੇ ਕਾਬੂ ਕੀਤੇ ਗਏ, ਉਹਨਾਂ ਕੋਲੋਂ ਕਾਫੀ ਤੇਜ਼ਧਾਰ ਹਥਿਆਰ ਵਗੈਰਾ ਸਾਨੂੰ ਬਰਾਮਦ ਹੋਏ।
ਕੀ ਕੁਝ ਬਰਾਮਦ ਹੋਇਆ?
ਉਹਨਾਂ ਕੋਲੋਂ ਕੁਹਾੜੀ, ਕਾਪੇ, ਹੱਥੀਆਂ ਤੇ ਇਹੋ ਜਿਹੇ ਹਥਿਆਰ ਉਹਨਾਂ ਤੋਂ ਬਰਾਮਦ ਹੋਏ ਆ। ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਸੀਗੇ?
ਹਾਂਜੀ, ਇਹਨਾਂ ਤੋਂ ਜਿਹੜੇ ਤਿੰਨ ਲੜਕਿਆਂ ਦਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ 'ਚ ਅਸੀਂ ਪਾਇਆ ਕਿ ਇਹਨਾਂ ਤੇ ਆਹ ਲੁੱਟਾਂ ਖੋਹਾਂ ਦੇ, ਚੋਰੀਆਂ ਦੇ ਤੇ ਐਕਸਾਈਜ਼ ਐਕਟ ਵਗੈਰਾ ਦੇ ਪਹਿਲਾਂ ਹੀ ਮੁਕੱਦਮੇ ਨੇ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ DainikSavera TV. ਜੈਤੋ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਉਸ ਵੇਲੇ ਸਫਲਤਾ ਮਿਲੀ ਜਦੋਂ ਮਾਰੂ ਹਥਿਆਰਾਂ ਸਮੇਤ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਨਮਸਕਾਰ।
ਸਰ, ਕੀ ਹੈ ਪੂਰਾ ਮਾਮਲਾ ਤੇ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ?
ਇਹ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਮੈਡਮ ਦੇ ਸਖਤ ਹਦਾਇਤ ਹੈ ਸਾਨੂੰ ਸਾਰਿਆਂ ਨੂੰ ਕਿ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ ਹੈ ਜਾਂ ਕੋਈ ਨਸ਼ਿਆਂ ਦਾ ਕੰਮ ਕਰ ਰਹੇ ਆ, ਉਹਨਾਂ ਦੇ ਡੇਲੀ ਬੇਸਿਸ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਕੋਈ ਉਹਨਾਂ ਦੇ ਲਗਾਤਾਰ ਨਿਗਰਾਨੀ ਰੱਖੀ ਜਾਵੇ। ਇਸੇ ਦੀ ਲੜੀ 'ਚ ਹੀ ਥਾਣਾ ਜੈਤੋ ਪੁਲਿਸ ਕਰਮਚਾਰੀਆਂ ਵੱਲੋਂ ਜਦੋਂ ਗਸ਼ਤ ਕੀਤੀ ਜਾ ਰਹੀ ਸੀ ਤਾਂ ਕੋਟਕਪੂਰਾ ਰੋਡ ਤੇ ਇੱਕ ਬੇਬਾਦ ਇੱਟਾਂ ਦਾ ਭੱਠਾ ਹੈ। ਉੱਥੋਂ ਜਿਹੜਾ ਪੰਜ ਲੜਕੇ ਕਾਬੂ ਕੀਤੇ ਗਏ, ਉਹਨਾਂ ਕੋਲੋਂ ਕਾਫੀ ਤੇਜ਼ਧਾਰ ਹਥਿਆਰ ਵਗੈਰਾ ਸਾਨੂੰ ਬਰਾਮਦ ਹੋਏ।
ਕੀ ਕੁਝ ਬਰਾਮਦ ਹੋਇਆ?
ਉਹਨਾਂ ਕੋਲੋਂ ਕੁਹਾੜੀ, ਕਾਪੇ, ਹੱਥੀਆਂ ਤੇ ਇਹੋ ਜਿਹੇ ਹਥਿਆਰ ਉਹਨਾਂ ਤੋਂ ਬਰਾਮਦ ਹੋਏ ਆ। ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੀ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਸੀਗੇ?
ਹਾਂਜੀ, ਇਹਨਾਂ ਤੋਂ ਜਿਹੜੇ ਤਿੰਨ ਲੜਕਿਆਂ ਦਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ 'ਚ ਅਸੀਂ ਪਾਇਆ ਕਿ ਇਹਨਾਂ ਤੇ ਆਹ ਲੁੱਟਾਂ ਖੋਹਾਂ ਦੇ, ਚੋਰੀਆਂ ਦੇ ਤੇ ਐਕਸਾਈਜ਼ ਐਕਟ ਵਗੈਰਾ ਦੇ ਪਹਿਲਾਂ ਹੀ ਮੁਕੱਦਮੇ ਨੇ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ DainikSavera TV. ਜੈਤੋ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਉਸ ਵੇਲੇ ਸਫਲਤਾ ਮਿਲੀ ਜਦੋਂ ਮਾਰੂ ਹਥਿਆਰਾਂ ਸਮੇਤ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਨਮਸਕਾਰ।
ਸਰ, ਕੀ ਹੈ ਪੂਰਾ ਮਾਮਲਾ ਤੇ ਪੰਜ ਦੋਸ਼ੀਆਂ ਨੂੰ ਕਾਬੂ ਕੀਤੇ?
ਇਹ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਮੈਡਮ ਦੇ ਸਖਤ ਹਦਾਇਤ ਹੈ ਸਾਨੂੰ ਸਾਰਿਆਂ ਨੂੰ ਕਿ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ ਹੈ ਜਾਂ ਕੋਈ ਨਸ਼ਿਆਂ ਦਾ ਕੰਮ ਕਰ ਰਹੇ ਆ, ਉਹਨਾਂ ਦੇ ਡੇਲੀ ਬੇਸਿਸ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਕੋਈ ਉਹਨਾਂ ਦੇ ਲਗਾਤਾਰ ਨਿਗਰਾਨੀ ਰੱਖੀ ਜਾਵੇ। ਇਸੇ ਦੀ ਲੜੀ 'ਚ ਹੀ ਥਾਣਾ ਜੈਤੋ ਪੁਲਿਸ ਕਰਮਚਾਰੀਆਂ ਵੱਲੋਂ ਜਦੋਂ ਗਸ਼ਤ ਕੀਤੀ ਜਾ ਰਹੀ ਸੀ ਤਾਂ ਕੋਟਕਪੂਰਾ ਰੋਡ ਤੇ ਇੱਕ ਬੇਬਾਦ ਇੱਟਾਂ ਦਾ ਭੱਠਾ ਹੈ। ਉੱਥੋਂ ਜਿਹੜਾ ਪੰਜ ਲੜਕੇ ਕਾਬੂ ਕੀਤੇ ਗਏ, ਉਹਨਾਂ ਕੋਲੋਂ ਕਾਫੀ ਤੇਜ਼ਧਾਰ ਹਥਿਆਰ ਵਗੈਰਾ ਸਾਨੂੰ ਬਰਾਮਦ ਹੋਏ।
ਕੀ ਕੁਝ ਬਰਾਮਦ ਹੋਇਆ?
ਉਹਨਾਂ ਕੋਲੋਂ ਕੁਹਾੜੀ, ਕਾਪੇ, ਹੱਥੀਆਂ ਤੇ ਇਹੋ ਜਿਹੇ ਹਥਿਆਰ ਉਹਨਾਂ ਤੋਂ ਬਰਾਮਦ ਹੋਏ ਆ। ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੀ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਸੀਗੇ?
ਹਾਂਜੀ, ਇਹਨਾਂ ਤੋਂ ਜਿਹੜੇ ਤਿੰਨ ਲੜਕਿਆਂ ਦਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ 'ਚ ਅਸੀਂ ਪਾਇਆ ਕਿ ਇਹਨਾਂ ਤੇ ਆਹ ਲੁੱਟਾਂ ਖੋਹਾਂ ਦੇ, ਚੋਰੀਆਂ ਦੇ ਤੇ ਐਕਸਾਈਜ਼ ਐਕਟ ਵਗੈਰਾ ਦੇ ਪਹਿਲਾਂ ਹੀ ਮੁਕੱਦਮੇ ਨੇ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ DainikSavera TV. ਜੈਤੋ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਉਸ ਵੇਲੇ ਸਫਲਤਾ ਮਿਲੀ ਜਦੋਂ ਮਾਰੂ ਹਥਿਆਰਾਂ ਸਮੇਤ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਨਮਸਕਾਰ।
ਸਰ, ਕੀ ਹੈ ਪੂਰਾ ਮਾਮਲਾ ਤੇ ਪੰਜ ਦੋਸ਼ੀਆਂ ਨੂੰ ਕਾਬੂ ਕੀਤੇ?
ਇਹ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਮੈਡਮ ਦੇ ਸਖਤ ਹਦਾਇਤ ਹੈ ਸਾਨੂੰ ਸਾਰਿਆਂ ਨੂੰ ਕਿ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ ਹੈ ਜਾਂ ਕੋਈ ਨਸ਼ਿਆਂ ਦਾ ਕੰਮ ਕਰ ਰਹੇ ਆ, ਉਹਨਾਂ ਦੇ ਡੇਲੀ ਬੇਸਿਸ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਕੋਈ ਉਹਨਾਂ ਦੇ ਲਗਾਤਾਰ ਨਿਗਰਾਨੀ ਰੱਖੀ ਜਾਵੇ। ਇਸੇ ਦੀ ਲੜੀ 'ਚ ਹੀ ਥਾਣਾ ਜੈਤੋ ਪੁਲਿਸ ਕਰਮਚਾਰੀਆਂ ਵੱਲੋਂ ਜਦੋਂ ਗਸ਼ਤ ਕੀਤੀ ਜਾ ਰਹੀ ਸੀ ਤਾਂ ਕੋਟਕਪੂਰਾ ਰੋਡ ਤੇ ਇੱਕ ਬੇਬਾਦ ਇੱਟਾਂ ਦਾ ਭੱਠਾ ਹੈ। ਉੱਥੋਂ ਜਿਹੜਾ ਪੰਜ ਲੜਕੇ ਕਾਬੂ ਕੀਤੇ ਗਏ, ਉਹਨਾਂ ਕੋਲੋਂ ਕਾਫੀ ਤੇਜ਼ਧਾਰ ਹਥਿਆਰ ਵਗੈਰਾ ਸਾਨੂੰ ਬਰਾਮਦ ਹੋਏ।
ਕੀ ਕੁਝ ਬਰਾਮਦ ਹੋਇਆ?
ਉਹਨਾਂ ਕੋਲੋਂ ਕੁਹਾੜੀ, ਕਾਪੇ, ਹੱਥੀਆਂ ਤੇ ਇਹੋ ਜਿਹੇ ਹਥਿਆਰ ਉਹਨਾਂ ਤੋਂ ਬਰਾਮਦ ਹੋਏ ਆ। ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੀ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਸੀਗੇ?
ਹਾਂਜੀ, ਇਹਨਾਂ ਤੋਂ ਜਿਹੜੇ ਤਿੰਨ ਲੜਕਿਆਂ ਦਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ 'ਚ ਅਸੀਂ ਪਾਇਆ ਕਿ ਇਹਨਾਂ ਤੇ ਆਹ ਲੁੱਟਾਂ ਖੋਹਾਂ ਦੇ, ਚੋਰੀਆਂ ਦੇ ਤੇ ਐਕਸਾਈਜ਼ ਐਕਟ ਵਗੈਰਾ ਦੇ ਪਹਿਲਾਂ ਹੀ ਮੁਕੱਦਮੇ ਨੇ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ DainikSavera TV. ਜੈਤੋ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਉਸ ਵੇਲੇ ਸਫਲਤਾ ਮਿਲੀ ਜਦੋਂ ਮਾਰੂ ਹਥਿਆਰਾਂ ਸਮੇਤ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਨਮਸਕਾਰ।
ਸਰ, ਕੀ ਹੈ ਪੂਰਾ ਮਾਮਲਾ ਤੇ ਪੰਜ ਦੋਸ਼ੀਆਂ ਨੂੰ ਕਾਬੂ ਕੀਤੇ?
ਇਹ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਮੈਡਮ ਦੇ ਸਖਤ ਹਦਾਇਤ ਹੈ ਸਾਨੂੰ ਸਾਰਿਆਂ ਨੂੰ ਕਿ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ ਹੈ ਜਾਂ ਕੋਈ ਨਸ਼ਿਆਂ ਦਾ ਕੰਮ ਕਰ ਰਹੇ ਆ, ਉਹਨਾਂ ਦੇ ਡੇਲੀ ਬੇਸਿਸ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਕੋਈ ਉਹਨਾਂ ਦੇ ਲਗਾਤਾਰ ਨਿਗਰਾਨੀ ਰੱਖੀ ਜਾਵੇ। ਇਸੇ ਦੀ ਲੜੀ 'ਚ ਹੀ ਥਾਣਾ ਜੈਤੋ ਪੁਲਿਸ ਕਰਮਚਾਰੀਆਂ ਵੱਲੋਂ ਜਦੋਂ ਗਸ਼ਤ ਕੀਤੀ ਜਾ ਰਹੀ ਸੀ ਤਾਂ ਕੋਟਕਪੂਰਾ ਰੋਡ ਤੇ ਇੱਕ ਬੇਬਾਦ ਇੱਟਾਂ ਦਾ ਭੱਠਾ ਹੈ। ਉੱਥੋਂ ਜਿਹੜਾ ਪੰਜ ਲੜਕੇ ਕਾਬੂ ਕੀਤੇ ਗਏ, ਉਹਨਾਂ ਕੋਲੋਂ ਕਾਫੀ ਤੇਜ਼ਧਾਰ ਹਥਿਆਰ ਵਗੈਰਾ ਸਾਨੂੰ ਬਰਾਮਦ ਹੋਏ।
ਕੀ ਕੁਝ ਬਰਾਮਦ ਹੋਇਆ?
ਉਹਨਾਂ ਕੋਲੋਂ ਕੁਹਾੜੀ, ਕਾਪੇ, ਹੱਥੀਆਂ ਤੇ ਇਹੋ ਜਿਹੇ ਹਥਿਆਰ ਉਹਨਾਂ ਤੋਂ ਬਰਾਮਦ ਹੋਏ ਆ। ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੀ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਸੀਗੇ?
ਹਾਂਜੀ, ਇਹਨਾਂ ਤੋਂ ਜਿਹੜੇ ਤਿੰਨ ਲੜਕਿਆਂ ਦਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ 'ਚ ਅਸੀਂ ਪਾਇਆ ਕਿ ਇਹਨਾਂ ਤੇ ਆਹ ਲੁੱਟਾਂ ਖੋਹਾਂ ਦੇ, ਚੋਰੀਆਂ ਦੇ ਤੇ ਐਕਸਾਈਜ਼ ਐਕਟ ਵਗੈਰਾ ਦੇ ਪਹਿਲਾਂ ਹੀ ਮੁਕੱਦਮੇ ਨੇ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ DainikSavera TV. ਜੈਤੋ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਉਸ ਵੇਲੇ ਸਫਲਤਾ ਮਿਲੀ ਜਦੋਂ ਮਾਰੂ ਹਥਿਆਰਾਂ ਸਮੇਤ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਨਮਸਕਾਰ।
ਸਰ, ਕੀ ਹੈ ਪੂਰਾ ਮਾਮਲਾ ਤੇ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ?
ਇਹ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਮੈਡਮ ਦੇ ਸਖਤ ਹਦਾਇਤ ਹੈ ਸਾਨੂੰ ਸਾਰਿਆਂ ਨੂੰ ਕਿ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ ਹੈ ਜਾਂ ਕੋਈ ਨਸ਼ਿਆਂ ਦਾ ਕੰਮ ਕਰ ਰਹੇ ਆ, ਉਹਨਾਂ ਦੇ ਡੇਲੀ ਬੇਸਿਸ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਕੋਈ ਉਹਨਾਂ ਦੇ ਲਗਾਤਾਰ ਨਿਗਰਾਨੀ ਰੱਖੀ ਜਾਵੇ। ਇਸੇ ਦੀ ਲੜੀ 'ਚ ਹੀ ਥਾਣਾ ਜੈਤੋ ਪੁਲਿਸ ਕਰਮਚਾਰੀਆਂ ਵੱਲੋਂ ਜਦੋਂ ਗਸ਼ਤ ਕੀਤੀ ਜਾ ਰਹੀ ਸੀ ਤਾਂ ਕੋਟਕਪੂਰਾ ਰੋਡ ਤੇ ਇੱਕ ਬੇਬਾਜ਼ ਇੱਟਾਂ ਦਾ ਭੱਠਾ ਹੈ। ਉੱਥੋਂ ਜਿਹੜਾ ਪੰਜ ਲੜਕੇ ਕਾਬੂ ਕੀਤੇ ਗਏ, ਉਹਨਾਂ ਕੋਲੋਂ ਕਾਫੀ ਤੇਜ਼ਧਾਰ ਹਥਿਆਰ ਵਗੈਰਾ ਸਾਨੂੰ ਬਰਾਮਦ ਹੋਏ।
ਕੀ ਕੁਝ ਬਰਾਮਦ ਹੋਇਆ?
ਉਹਨਾਂ ਕੋਲੋਂ ਕੁਹਾੜੀ, ਕਾਪੇ, ਹੱਥੀਆਂ ਤੇ ਇਹੋ ਜਿਹੇ ਹਥਿਆਰ ਉਹਨਾਂ ਤੋਂ ਬਰਾਮਦ ਹੋਏ ਆ। ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੀ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਸੀਗੇ?
ਹਾਂਜੀ, ਇਹਨਾਂ ਤੋਂ ਜਿਹੜੇ ਤਿੰਨ ਲੜਕਿਆਂ ਦਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ 'ਚ ਅਸੀਂ ਪਾਇਆ ਕਿ ਇਹਨਾਂ ਤੇ ਆਹ ਲੁੱਟਾਂ ਖੋਹਾਂ ਦੇ, ਚੋਰੀਆਂ ਦੇ ਤੇ ਐਕਸਾਈਜ਼ ਐਕਟ ਵਗੈਰਾ ਦੇ ਪਹਿਲਾਂ ਹੀ ਮੁਕੱਦਮੇ ਨੇ।
ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ DainikSavera TV. ਜੈਤੋ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਮੁਹਿੰਮ ਤਹਿਤ ਉਸ ਵੇਲੇ ਸਫਲਤਾ ਮਿਲੀ ਜਦੋਂ ਮਾਰੂ ਹਥਿਆਰਾਂ ਸਮੇਤ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਨਮਸਕਾਰ।
ਨਮਸਕਾਰ।
ਸਰ, ਕੀ ਹੈ ਪੂਰਾ ਮਾਮਲਾ ਤੇ ਪੰਜ ਦੋਸ਼ੀਆਂ ਨੂੰ ਕਾਬੂ ਕੀਤਾ?
ਇਹ ਸਾਡੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਮੈਡਮ ਦੇ ਸਖਤ ਹਦਾਇਤ ਹੈ ਸਾਨੂੰ ਸਾਰਿਆਂ ਨੂੰ ਕਿ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ ਹੈ ਜਾਂ ਕੋਈ ਨਸ਼ਿਆਂ ਦਾ ਕੰਮ ਕਰ ਰਹੇ ਆ, ਉਹਨਾਂ ਦੇ ਡੇਲੀ ਬੇਸਿਸ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਕੋਈ ਉਹਨਾਂ ਦੇ ਲਗਾਤਾਰ ਨਿਗਰਾਨੀ ਰੱਖੀ ਜਾਵੇ। ਇਸੇ ਦੀ ਲੜੀ 'ਚ ਹੀ ਥਾਣਾ ਜੈਤੋ ਪੁਲਿਸ ਕਰਮਚਾਰੀਆਂ ਵੱਲੋਂ ਜਦੋਂ ਗਸ਼ਤ ਕੀਤੀ ਜਾ ਰਹੀ ਸੀ ਤਾਂ ਕੋਟਕਪੂਰਾ ਰੋਡ ਤੇ ਇੱਕ ਬੇਬਾਜ਼ ਇੱਟਾਂ ਦਾ ਭੱਠਾ ਹੈ। ਉੱਥੋਂ ਜਿਹੜਾ ਪੰਜ ਲੜਕੇ ਕਾਬੂ ਕੀਤੇ ਗਏ, ਉਹਨਾਂ ਕੋਲੋਂ ਕਾਫੀ ਤੇਜ਼ਧਾਰ ਹਥਿਆਰ ਵਗੈਰਾ ਸਾਨੂੰ ਬਰਾਮਦ ਹੋਏ।
ਕੀ ਕੁਝ ਬਰਾਮਦ ਹੋਇਆ?
ਉਹਨਾਂ ਕੋਲੋਂ ਕੁਹਾੜੀ, ਕਾਪੇ, ਹੱਥੀਆਂ ਤੇ ਇਹੋ ਜਿਹੇ ਹਥਿਆਰ ਉਹਨਾਂ ਤੋਂ ਬਰਾਮਦ ਹੋਏ ਆ। ਉਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸੀਗੀ।
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਸੀਗੇ?
ਹਾਂਜੀ, ਇਹਨਾਂ ਤੋਂ ਜਿਹੜੇ ਤਿੰਨ ਲੜਕਿਆਂ ਦਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ 'ਚ ਅਸੀਂ ਪਾਇਆ ਕਿ ਇਹਨਾਂ ਤੇ ਆਹ ਲੁੱਟਾਂ ਖੋਹਾਂ ਦੇ, ਚੋਰੀਆਂ ਦੇ ਤੇ ਐਕਸਾਈਜ਼ ਐਕਟ ਵਗੈਰਾ ਦੇ ਪਹਿਲਾਂ ਹੀ ਮੁਕੱਦਮੇ ਨੇ।